ਇੱਕ ਅੱਤ ਦੀ ਗਰਮੀ ਤੇ ਦੂਜੇ ਝੋਨੇ ਦਾ ਸੀਜ਼ਨ, ਜਿਸ ਕਾਰਨ ਪੰਜਾਬ ਬਿਜਲੀ ਬੋਰਡ ਵਾਸਤੇ ਚੁਣੌਤੀ ਵੱਧ ਗਈ ਆ। ਰੋਜ਼ਾਨਾ ਬਿਜਲੀ ਦੀ ਮੈਗਾਵਾਟ ਜਿਹੜੀ ਆ ਉਹ ਮੰਗ ਵਧੀ ਆ। ਦੂਜਾ ਹੁਣ ਸਰਕਾਰ ਨੂੰ ਬਾਹਰੋਂ ਵੀ ਪ੍ਰਬੰਧ ਕਰਨੇ ਪੈ ਰਹੇ ਨੇ ਕਿ ਜਿਹੜਾ ਇਜ਼ਾਫਾ ਹੋ ਰਿਹਾ ਲਗਾਤਾਰ ਬਿਜਲੀ ਦੀ ਪੂਰਤੀ ਉਹ ਕਿਵੇਂ ਕਰਨੀ ਆ। ਸੁਣਨ ਦੇ ਵਿੱਚ ਆਇਆ ਕਿ ਹੁਣ ਬਿਜਲੀ ਬੋਰਡ ਕਰੀਬ ਦਸ ਹਜ਼ਾਰ ਮੈਗਾਵਾਟ ਬਿਜਲੀ ਦਾ ਪ੍ਰਬੰਧ ਕਰਨਾ ਪੈ ਰਿਹਾ, ਕਿਉਂਕਿ ਹਰ ਰੋਜ਼ ਬਿਜਲੀ ਦੀ ਡਿਮਾਂਡ ਵੱਧ ਰਹੀ ਆ ਤੇ ਝੋਨੇ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਾ, ਤੇ ਜਿਸ ਕਰਕੇ ਚੋਣਾਂ ਨੇ, ਚੋਣਾਂ ਦੇ ਵਿੱਚ ਸਰਕਾਰ ਕਿਸਾਨਾਂ ਤੇ ਨਿਸ਼ਾਨੇ ਤੇ ਨਾ ਆਵੇ, ਜਿਸ ਦੇ ਚੱਲਦਿਆਂ ਹੁਣ ਬਿਜਲੀ ਬੋਰਡ ਨੇ ਭੱਜ ਦੌੜ ਸ਼ੁਰੂ ਕਰ ਦਿੱਤੀ ਹੈ। ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਆ ਕਿ ਪੰਦਰਾਂ ਜੂਨ ਤੋਂ ਬਾਅਦ ਸੋਲਾਂ ਹਜ਼ਾਰ ਮੈਗਾਵਾਟ ਬਿਜਲੀ ਦੀ ਜਿਹੜੀ ਮੰਗ ਆ ਉਹ ਵੱਧ ਜਾਏਗੀ। ਦੱਸਿਆ ਜਾ ਰਿਹਾ ਕਿ ਇਸ ਵਾਰ ਜ਼ਿਆਦਾ ਗਰਮੀ ਪਈ ਆ, ਟੈਂਪਰੇਚਰ ਵੀ ਸੰਤਾਲੀ ਡਿਗਰੀ ਤੋਂ ਜ਼ਿਆਦਾ ਟੱਪ ਚੁੱਕਾ ਤੇ ਅਗਲੇ ਦਿਨਾਂ ਤੱਕ ਕੋਈ ਵੀ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਆ। ਸਵੇਰ ਤੋਂ ਲਾ ਕੇ ਸ਼ਾਮ ਤੱਕ ਘਰਾਂ ਦੇ ਵਿੱਚ ਲਗਾਤਾਰ ਏਸੀ ਪੱਖੇ ਇੰਨੇ ਜ਼ਿਆਦਾ ਚਲਾਉਣੇ ਪੈ ਰਹੇ ਨੇ ਤੇ ਜਿਸ ਕਰਕੇ ਬਿਜਲੀ ਬੋਰਡ ਨੂੰ ਹੁਣ ਪੂਰਤੀ ਕਰਨੀ ਪੈ ਰਹੀ ਆ। ਹਾਲਾਂਕਿ ਪਹਿਲਾਂ ਸਰਕਾਰ ਨੇ ਇਹਨਾਂ ਦਿਨਾਂ ਦੇ ਵਿੱਚ ਦਫ਼ਤਰਾਂ ਦਾ ਸਮਾਂ ਸਵੇਰੇ ਸੱਤ ਵਜੇ ਕਰ ਦਿੱਤਾ ਸੀ, ਲੇਕਿਨ ਇਸ ਵਾਰ ਚੋਣਾਂ ਨੇ ਤੇ ਚੋਣਾਂ ਦੇ ਦੌਰਾਨ ਸਾਰਾ ਫੈਸਲਾ ਭਾਰਤੀ ਚੋਣ ਕਮਿਸ਼ਨ ਨੂੰ ਕਰਨਾ ਪੈਣਾ ਗਾ, ਤੇ ਅਜਿਹੀ ਸਥਿਤੀ ਦੇ ਵਿੱਚ ਸਰਕਾਰ ਵਾਸਤੇ ਵੱਡੀ ਚੁਣੌਤੀ ਆ। ਜ਼ਿਆਦਾ ਗਰਮੀ ਪੈਣ ਕਾਰਨ ਖੇਤੀ ਖੇਤਰ ਤੋਂ ਇਲਾਵਾ ਸ਼ਹਿਰੀ ਖੇਤਰਾਂ ਵਿੱਚ ਵੀ ਬਿਜਲੀ ਦੀ ਪਿਛਲੇ ਸਾਲ ਨਾਲੋਂ ਮਈ ਮਹੀਨੇ ਵਿੱਚ ਪੱਚੀ ਫੀਸਦੀ ਜ਼ਿਆਦਾ ਮੰਗ ਵੱਧ ਗਈ ਹੈ। ਜਿੱਥੇ ਖੇਤਾਂ ਵਾਸਤੇ ਬਿਜਲੀ ਦੀ ਲੋੜ ਹੈ, ਉੱਥੇ ਸੂਬੇ ਦੀ ਇੰਡਸਟਰੀ ਵਾਸਤੇ ਵੀ ਵੱਡੀ ਬਿਜਲੀ ਦਾ ਪ੍ਰਬੰਧ ਕਰਨਾ ਪੈ ਰਿਹਾ, ਜਿਸ ਦੇ ਚੱਲਦਿਆਂ ਪੱਚੀ ਫੀਸਦੀ ਤੋਂ ਜ਼ਿਆਦਾ ਮੰਗ ਵੱਧ ਗਈ ਹੈ। ਜਦਕਿ ਜੂਨ ਮਹੀਨੇ ਵਿੱਚ ਗਰਮੀ ਦਾ ਪ੍ਰਕੋਪ ਅਗਰ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਝੋਨੇ ਦੀ ਬਿਜਾਈ ਦਾ ਜਿਹੜਾ ਪੰਦਰਾਂ ਜੂਨ ਤੋਂ ਦੂਜਾ ਗੇੜ ਸ਼ੁਰੂ ਹੋਣਾ, ਉਦੋਂ ਇਹ ਮੰਗ ਸੋਲਾਂ ਹਜ਼ਾਰ ਮੈਗਾਵਾਟ ਤੱਕ ਪਹੁੰਚਣ ਦੀ ਸੰਭਾਵਨਾ ਹੈ। ਪੰਜਾਬ 'ਚ ਕਰਜ਼ੇ ਲੈ ਕੇ ਤਾਂ ਸਰਕਾਰ ਮੁਫਤ ਬਿਜਲੀ ਦੇ ਰਹੀ ਹੈ, ਲੇਕਿਨ ਦੂਜੇ ਪਾਸੇ ਹਾਲੇ ਤੱਕ ਬਿਜਲੀ ਦੀ ਜਿਹੜੀ ਪੈਦਾਵਾਰ ਕਿਵੇਂ ਕਰਨੀ ਆ ਉਸ ਤੇ ਹਾਲੇ ਬਿਜਲੀ ਬੋਰਡ ਚੁੱਪ ਆ, ਹਾਲੇ ਨਾ ਹੀ ਹਾਲੇ ਤੱਕ ਬਿਜਲੀ ਬੋਰਡ ਦੀ ਕੋਈ ਦਿਲਚਸਪੀ ਦਿਖਾਈ ਦੇ ਰਹੀ ਆ। ਭਾਵੇਂ ਪੰਜਾਬ ਸਰਕਾਰ ਨੇ ਪ੍ਰਾਈਵੇਟ thermal power plant ਖਰੀਦ ਕੇ ਮੱਲ ਮਾਰੀ ਆ, ਲੇਕਿਨ ਉੱਥੋਂ ਹਾਲੇ ਸਰਕਾਰ ਨੂੰ ਬਿਜਲੀ ਦਾ ਪ੍ਰਬੰਧ ਕਰਨਾ ਹਾਲੇ ਟਾਈਮ ਲੱਗੂਗਾ। ਉਧਰ ਅਜੀਤ ਤੋਂ, ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਜਲੰਧਰ ਤੋਂ ਸ਼ਿਵ ਸ਼ਰਮਾ ਦੀ ਰਿਪੋਰਟ ਇਹ ਵੀ ਆਖਦੀ ਹੈ ਕਿ ਪਾਵਰਕੌਮ ਕੋਲ ਜਿੱਥੇ ਇਸ ਵੇਲੇ ਸਰਕਾਰੀ ਅਤੇ ਗੈਰ ਸਰਕਾਰੀ ਪਲਾਂਟਾਂ ਤੋਂ ਕਰੀਬ ਪੈਂਹਠ ਸੌ ਮੈਗਾਵਾਟ ਬਿਜਲੀ ਪੈਦਾ ਹੋ ਰਹੀ ਹੈ, ਜਦਕਿ ਬਾਹਰੀ ਸਰੋਤਾਂ ਤੋਂ ਬਿਜਲੀ ਦੀ ਖਰੀਦ ਹਰ ਸਾਲ ਲਗਾਤਾਰ ਮੰਗ ਵੱਧਦੀ ਜਾ ਰਹੀ ਹੈ। ਪਾਵਰਕੌਮ ਵੱਲੋਂ ਪੰਜਾਬ 'ਚ ਬਿਜਲੀ ਦੀ ਮੰਗ ਨੂੰ ਪੂਰਾ ਕਰਨ ਲਈ ਬਾਹਰੀ ਸਰੋਤਾਂ ਤੋਂ ਪਹਿਲਾਂ ਹੀ ਅੱਠ ਹਜ਼ਾਰ ਮੈਗਾਵਾਟ ਤੱਕ ਦੀ ਸਪਲਾਈ ਬਿਜਲੀ ਦੀ ਹੁੰਦੀ ਸੀ, ਪਰ ਕੁਝ ਸਮਾਂ ਪਹਿਲਾਂ ਇਹ ਪਚਾਨਵੇਂ ਸੌ ਮੈਗਾਵਾਟ ਤੱਕ ਮੰਗਵਾਈ ਜਾ ਰਹੀ ਹੈ। ਇੱਕ ਜਾਣਕਾਰੀ ਇਹ ਵੀ ਦੱਸਦੀ ਹੈ ਕਿ ਜੂਨ ਵਿੱਚ ਬਾਹਰੀ ਸਰੋਤਾਂ ਤੋਂ ਦਸ ਹਜ਼ਾਰ ਮੈਗਾਵਾਟ ਤੋਂ ਜ਼ਿਆਦਾ ਬਿਜਲੀ ਮੰਗਵਾਉਣ ਦੇ ਪ੍ਰਬੰਧ ਸਰਕਾਰ ਨੂੰ ਕਰਨੇ ਪੈਣੇ ਆ। ਉਧਰ ਪਾਵਰਕੌਮ ਦੇ ਅਧਿਕਾਰੀਆਂ ਅਨੁਸਾਰ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਮਈ ਵਿੱਚ ਪੱਚੀ ਫੀਸਦੀ ਜਿਹੜੀ ਫਸਲੀ ਕਾਰਨ ਝੋਨਾ ਤੇ ਗਰ ਉੱਤੋਂ ਗਰਮੀ ਅੱਤ ਦੀ ਬਿਜਲੀ ਦੀ ਜ਼ਿਆਦਾ ਮੰਗ ਆ ਉਹ ਵਧੀ ਆ ਔਰ ਜੂਨ ਵਿੱਚ ਝੋਨੇ ਦੀ ਬਿਜਾਈ ਹੈ ਤੇ ਉਸ ਦੇ ਚੱਲਦਿਆਂ ਸੀਜ਼ਨ ਵਿੱਚ ਮੰਗ ਬਿਜਲੀ ਦੀ ਜਿਹੜੀ ਡਿਮਾਂਡ ਆ ਘਟਣ ਦੀ ਕੋਈ ਸੰਭਾਵਨਾ ਨਹੀਂ। ਲੇਕਿਨ ਹੁਣ ਸਭ ਤੋਂ ਵੱਡਾ ਹੈ ਕਿ ਸਰਕਾਰ ਨੂੰ ਦਸ ਹਜ਼ਾਰ ਬਿਜਲੀ ਮੈਗਾਵਾਟ ਉਹ ਬਾਹਰੋਂ ਪਾਵਰਕੌਮ ਬਾਹਰੀ ਸਰੋਤਾਂ ਤੋਂ ਉਹਨਾਂ ਨੂੰ ਪ੍ਰਬੰਧ ਕਰਨਾ ਪਏਗਾ। ਬਾਕੀ ਜਿਹੜੇ ਦੂਜੇ ਗ੍ਰਿਡ ਨੇ ਉਹਨਾਂ ਕੋਲ ਸਪਲਾਈ ਕਰਵਾਉਣੀ ਪਏਗੀ ਔਰ ਮੁੱਲ ਦੀ ਬਿਜਲੀ ਖਰੀਦਣੀ ਪਏਗੀ, ਕਿਉਂਕਿ ਦੂਜੇ ਪਾਸੇ ਸਰਕਾਰ ਪੰਜਾਬ ਦੇ ਵਿੱਚ ਮੁਫਤ ਬਿਜਲੀ ਦੇ ਰਹੀ ਆ। ਮੰਗ ਲਗਾਤਾਰ ਵੱਧਦੀ ਜਾ ਰਹੀ ਹੈ ਕਿਉਂਕਿ ਹੁਣ ਲੋਕ ਘਰਾਂ ਦੇ ਵਿੱਚ ਛੇ ਸੌ ਯੂਨਿਟ ਮਾਫ ਨੇ ਔਰ ਦੂਜਾ ਲੋਕਾਂ ਨੇ ਇੱਕ ਘਰ ਦੇ ਵਿੱਚ ਇੱਕ ਵਿਹੜੇ ਦੇ ਵਿੱਚ ਦੋ ਦੋ ਮੀਟਰ ਲਗਵਾ ਲਏ ਨੇ, ਕਿਉਂਕਿ ਦੋ ਮੀਟਰ ਲਗਵਾਉਣ ਵਾਸਤੇ ਛੋਟੀਆਂ ਜਿਹੀਆਂ ਸਰਲ ਸ਼ਰਤਾਂ ਨੇ ਕਿ ਇੱਕ ਵੱਖਰਾ ਚੁੱਲ੍ਹਾ ਹੋਣਾ ਚਾਹੀਦਾ, ਮਤਲਬ ਚੁੱਲ੍ਹਾ ਚੌਂਕਾ ਹੋਣਾ ਚਾਹੀਦਾ ਤੇ ਦੂਜੀ ਬਾਥਰੂਮ, ਤੇ ਜਿਹਦੇ ਚੱਲਦਿਆਂ ਘਰਾਂ ਦੇ ਵਿੱਚ ਦੋ ਦੋ ਬਿਜਲੀ ਦੇ ਮੀਟਰ ਲੱਗ ਚੁੱਕੇ ਨੇ, ਜਿਸ ਕਰਕੇ ਲਗਾਤਾਰ ਬਿਜਲੀ ਦੀ ਜਿਹੜੀ ਮੰਗ ਆ ਉਹ ਵੱਧਦੀ ਜਾ ਰਹੀ ਹੈ। ਹਾਲਾਂਕਿ ਕਈ ਥਾਵਾਂ ਤੇ ਬਿਜਲੀ ਦੇ ਲਗਾਤਾਰ ਕੱਟ ਵੀ ਲੱਗ ਰਹੇ ਨੇ। ਸਰਕਾਰ ਤੇ ਇਹ ਦਲੀਲਾਂ ਦੇ ਰਹੀ ਹੈ ਕਿ ਕਣਕ ਦਾ ਸੀਜ਼ਨ ਚਾਹੇ ਖਤਮ ਹੋ ਚੁੱਕਾ, ਲੇਕਿਨ ਫਿਰ ਵੀ ਅੱਗ ਲੱਗਣ ਦੀਆਂ ਸੰਭਾਵਨਾ ਸਨ, ਜਿਹਦੇ ਚੱਲਦਿਆਂ ਕਿਸੇ ਕਿਸਾਨ ਦੀ ਪਲੀ ਪਲਾਈ ਜਿਹੜੀ ਕਣਕ ਦਾ ਨੁਕਸਾਨ ਨਾ ਹੋਵੇ, ਅੱਗ ਨਾ ਲੱਗੇ, ਜਿਸ ਕਰਕੇ ਬਿਜਲੀ ਦੇ ਕੱਟ ਲਗਾਏ ਜਾ ਰਹੇ। ਲੇਕਿਨ ਹੁਣ ਵਾਢੀਆਂ ਲਗਭਗ ਮੁਕੰਮਲ ਹੋ ਚੁੱਕੀਆਂ, ਲੇਕਿਨ ਬਿਜਲੀ ਦੇ ਕੱਟ ਬਿਲਕੁਲ ਜ਼ਿਆਦਾ ਲੱਗ ਰਹੇ ਨੇ। ਚੰਡੀਗੜ੍ਹ ਦੇ ਨਾਲ ਦਾ ਕਸਬਾ ਪੰਜਾਬ ਦਾ ਜੀਰਕਪੁਰ, ਜੀਰਕਪੁਰ ਤੋਂ ਲਗਾਤਾਰ ਪਿਛਲੇ ਤਿੰਨਾਂ ਦਿਨਾਂ ਤੋਂ ਲੋਕ ਪਰੇਸ਼ਾਨ ਹੈ ਕਿ ਇੰਨੇ ਲੰਮੇ ਲੰਮੇ ਕੱਟ ਲੱਗ ਰਹੇ ਨੇ ਤੇ ਅਜਿਹੀਆਂ ਸਥਿਤੀਆਂ ਪੰਜਾਬ 'ਚੋਂ ਵੀ ਖਬਰ ਆ ਰਹੀ ਹੈ। ਲੇਕਿਨ ਫਿਲਹਾਲ ਝੋਨੇ ਦੇ ਸੀਜ਼ਨ 'ਚ ਪਾਵਰਕੌਮ ਨੂੰ ਬਾਹਰੀ ਸਰੋਤਾਂ ਤੋਂ ਦਸ ਹਜ਼ਾਰ ਮੈਗਾਵਾਟ ਬਿਜਲੀ ਦਾ ਪ੍ਰਬੰਧ ਕਰਨਾ ਪੈਣਾ, ਜੋ ਸਰਕਾਰ ਲਈ ਬਿਜਲੀ ਬੋਰਡ ਵਾਸਤੇ ਵੱਡੀ ਚੁਣੌਤੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।